ਜੀਵਨ ਦੀ ਸੱਚਾਈ ਇਹ ਹੈ ਕਿ ਤਿੰਨ ਤਰ੍ਹਾਂ ਦੇ ਲੋਕ ਹਮੇਸ਼ਾ ਪਰੇਸ਼ਾਨ ਰਹਿੰਦੇ ਨੇ। ਪਹਿਲੇ ਮਦਦਗਾਰ, ਇਹ ਉਹ ਲੋਕ ਨੇ ਜੋ ਹਰ ਵੇਲੇ ਕਿਸੇ ਦਾ ਹੱਥ ਫੜਨ ਲਈ ਤਿਆਰ ਰਹਿੰਦੇ ਨੇ, ਚਾਹੇ ਖੁਦ ਮੁਸ਼ਕਿਲ ਵਿੱਚ ਹੋਣ, ਪਰ ਦੂਜਿਆਂ ਲਈ ਰਸਤਾ ਆਸਾਨ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਦੂਜੇ ਵਫਾਦਾਰ, ਇਹ ਉਹ ਨੇ ਜੋ ਰਿਸ਼ਤੇ ਨੂੰ ਧੋਖੇ ਨਾਲ ਨਹੀਂ, ਸੱਚਾਈ ਨਾਲ ਨਿਭਾਉਂਦੇ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ-ਕੱਲ੍ਹ ਦੀ ਦੁਨੀਆ ਵਿੱਚ ਵਫਾਦਾਰੀ ਦੀ ਕਦਰ ਘੱਟ ਤੇ ਚਲਾਕੀ ਦੀ ਕਦਰ ਵੱਧ ਹੋ ਗਈ ਹੈ। ਤੇ ਤੀਜੇ ਦਿਲ ਦੇ ਸਾਫ਼ ਲੋਕ, ਇਹਨਾਂ ਦੇ ਮਨ ਵਿੱਚ ਕੋਈ ਖੋਟ ਨਹੀਂ ਹੁੰਦੀ। ਇਹ ਜਿਵੇਂ ਹਨ, ਉਹੋ ਜਿਹੇ ਹੀ ਸਾਹਮਣੇ ਨਜ਼ਰ ਆਉਂਦੇ ਹਨ। ਪਰ ਸੱਚਾ ਤੇ ਸਾਫ਼ ਦਿਲ ਅਕਸਰ ਲੋਕਾਂ ਨੂੰ ਭਾਰਾ ਲੱਗਦਾ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਜ਼ਿਆਦਾਤਰ ਲੋਕ ਦੋਮੁਖੀ ਸੋਚ ਰੱਖਦੇ ਨੇ। ਬਾਕੀ ਲੋਕ ਜਿਹੜੇ ਦੋਗਲੇ ਨੇ, ਚਾਪਲੂਸ ਨੇ, ਉਹ ਹਰ ਥਾਂ ਫਿੱਟ ਹੋ ਜਾਂਦੇ ਨੇ, ਕਿਉਂਕਿ ਉਹ ਹਾਲਾਤ ਦੇ ਮੁਤਾਬਿਕ ਆਪਣਾ ਰੰਗ ਬਦਲ ਲੈਂਦੇ ਨੇ। ਉਹਨਾਂ ਲਈ ਸੱਚ ਝੂਠ, ਇੱਜ਼ਤ ਬੇਇੱਜ਼ਤੀ ਕੁਝ ਮਤਲਬ ਨਹੀਂ ਰੱਖਦੀ। ਇਸ ਲਈ ਜੇ ਤੁਸੀਂ ਵੀ ਵਫਾਦਾਰ ਹੋ, ਮਦਦਗਾਰ ਹੋ ਜਾਂ ਦਿਲ ਦੇ ਸਾਫ਼ ਹੋ, ਤਾਂ ਸ਼ਾਇਦ ਪਰੇਸ਼ਾਨੀ ਤੁਹਾਡੇ ਰਸਤੇ ਵਿੱਚ ਆਵੇਗੀ, ਪਰ ਯਾਦ ਰੱਖੋ, ਅੰਤ ਵਿੱਚ ਦੁਨੀਆ ਯਾਦ ਉਹਨਾਂ ਨੂੰ ਰੱਖਦੀ ਹੈ ਜੋ ਖਰੇ, ਸੱਚੇ ਤੇ ਪਵਿੱਤਰ ਦਿਲ ਵਾਲੇ ਹੁੰਦੇ ਹਨ।